ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ ਖੂਨ ਪੀਣੀਆਂ ਲੋਕਾਂ ਦਾ ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ ਨਹੀਂ ਖੂਨ ਪੀਣੀਆਂ ਲੋਕਾਂ ਦਾ ਬੱਸ ਅੱਡਾ ਸੰਘਰਸ਼ ਕਮੇਟੀ ਜਿੰਦਾਬਾਦ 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 ਬੱਸ ਅੱਡਾ ਸੰਘਰਸ਼ ਕਮੇਟੀ ਜਿੰਦਾਬਾਦ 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 ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ ਖੂਨ ਪੀਣੀਆਂ ਲੋਕਾਂ ਦਾ ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ ਖੂਨ ਪੀਣੀਆਂ ਲੋਕਾਂ ਦਾ ਅੱਡਾ ਬਠਿੰਡੇ ਦੇ ਲੋਕਾਂ ਦਾ ਖੂਨ ਪੀਣੀਆਂ ਲੋਕਾਂ ਦਾ ਅੱਡਾ ਬਠਿੰਡੇ ਦੇ ਲੋਕਾਂ ਦਾ ਖੂਨ ਪੀਣੀਆਂ ਲੋਕਾਂ ਦਾ ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਅੱਡਾ ਬਠਿੰਡੇ ਦੇ ਲੋਕਾਂ ਦਾ ਖੂਨ ਪੀਣੀਆਂ ਲੋਕਾਂ ਦਾ ਅੱਡਾ ਬਠਿੰਡੇ ਦੇ ਲੋਕਾਂ ਦਾ ਖੂਨ ਪੀਣੀਆਂ ਲੋਕਾਂ ਦਾ ਪੰਜਾਬ ਸਰਕਾਰ ਮੁਰਦਾਬਾਦ
ਲੁਧਿਆਣੇ ਜਾਣਾ ਜੀ ਅੱਜ ਆਪਾਂ ਕੀ ਪਰਪਸ ਹੈ?
ਹਾਂਜੀ ਹਾਂਜੀ ਹਾਂਜੀ।
ਬੱਸ ਅੱਡੇ ਦਾ ਜੀ।
ਹਾਂਜੀ।
ਬੱਸ ਅੱਡਾ ਬਾਹਰ ਲਿਜਾਇਆ ਜਾ ਰਿਹਾ
ਨਹੀਂ, ਉਹ ਤੇ ਹੈਗਾ ਹੀ ਆ ਉਹ ਤਾਂ ਤੁਸੀਂ ਉੱਥੇ ਪਰ ਲੁਧਿਆਣੇ ਤੇ ਆਪਾਂ ਜਾ ਨਹੀਂ ਸਕਦੇ ਮਨਾ ਆ ਤਹਿਸੀਲਦਾਰ ਸਾਹਿਬ ਵੀ ਹੈਗੇ ਆ ਲੁਧਿਆਣੇ ਜਾਣ ਨਹੀਂ ਕਰ ਸਕਦੇ।
ਨਹੀਂ ਉੱਥੇ ਸਰ ਆਪਣਾ ਨਹੀਂ ਉੱਥੇ ਕੀ ਸਰ ਕਿਉਂ
ਉਹ ਮਨਾ ਹੈਗਾ ਜੀ ਹੋ ਸਕਦਾ ਲੋਕਤੰਤਰ
ਦਿੱਲੀ ਤੋਂ ਆ ਸਕਦੇ ਜੀ ਅਸੀਂ ਕਿਉਂ ਨਹੀਂ ਜਾ ਸਕਦੇ ਦਿੱਲੀ ਤੋਂ ਆ ਸਕਦੇ ਜੀ ਅਸੀਂ ਕਿਉਂ ਨਹੀਂ ਜਾ ਸਕਦੇ?
ਦਿੱਲੀ ਦੇ ਲੋਕ ਆਈ ਜਾਂਦੇ ਬਿਹਾਰ ਤੋਂ ਆਈ ਜਾਂਦੇ।
ਸੋ ਸਾਡੀ ਤੇ ਇੰਨੀ ਬੇਨਤੀ ਹੈਗੀ ਹੈ ਕਾਈਂਡਲੀ ਸਾਡੇ ਨਾਲ ਵੀ ਕੋਆਪਰੇਟ ਕਰੋ। ਦੇਖੋ ਜਿਹੜੀ ਚੀਜ਼ ਦੀ ਮਨਾਹੀ ਆ ਤੁਹਾਨੂੰ ਅਸੀਂ ਆਪ ਹੀ ਦੱਸ ਤਹਿਸੀਲਦਾਰ ਸਾਹਿਬ ਵੀ ਦੱਸ ਦੇਣਗੇ। ਤੇ ਅਸੀਂ ਉੱਥੇ ਜਾਣ ਨਹੀਂ ਦੇ ਸਕਦੇ ਜੇਕਰ ਫਿਰ ਵੀ
ਕੋਈ ਸਰ ਲਿਖਤੀ ਰੂਪ ਚ ਆਰਡਰ ਹੈਗੇ ਜੀ ਸਰ?
ਭਾਈ ਸਾਹਿਬ ਆਹ ਲਿਖਤੀ ਆ ਜਿਹੜਾ ਤੁਸੀਂ ਰਿਕਾਰਡ ਕਰਦੇ ਪਏ ਹੋ ਨਾ।
ਨਹੀਂ ਨਹੀਂ ਰਿਕਾਰਡ ਦਾ ਸਰ ਤਾਂ ਕਰ ਰਹੇ ਜੀ ਸਰ।
ਆਜ਼ਾਦੀ ਕਾਹਦੀ ਰਹਿ ਗਈ ਜੀ?
ਸੋ ਜੇ ਇਨ ਕੇਸ ਤੁਸੀਂ ਫੇਰ ਵੀ ਕਹਿੰਦੇ ਹੋ ਕਿ ਨਹੀਂ ਜਾਣਾ ਹੈ, ਫਿਰ ਤਾਂ ਅਸੀਂ ਦੇਖੋ ਕੋ- ਅਸੀਂ ਤੁਹਾਨੂੰ ਡਿਟੇਨ ਕਰ ਲਾਂਗੇ।
ਚਲੋ ਉਹ ਤਾਂ ਤੁਹਾਡਾ ਹੈਗਾ ਜੀ ਕਰੋ ਨਾ ਕਰੋ।
ਉਦੋਂ ਸਰ ਤੁਸੀਂ ਮਾਲਕ ਹੋ ਜੀ ਸਰ ਤੁਸੀਂ ਗੱਲ ਸੁਣੋ ਜਦੋਂ ਸਾਡੇ ਨਾਲ ਧੱਕਾ ਹੋਈ ਜਾਂਦਾ ਜੀ ਬਠਿੰਡਾ ਸ਼ਹਿਰ ਉਜਾੜਨ ਨੂੰ ਫਿਰਦੀ ਹੈ ਸਰਕਾਰ ਤੇ ਫਿਰ ਤਾਂ ਤੁਹਾਡੀ ਮਰਜ਼ੀ ਹੈ ਨਾ ਸਰ ਜਿਹੜਾ ਕੁਝ ਮਰਜ਼ੀ ਕਰ ਲਓ।
ਆਜ਼ਾਦੀ ਸਾਡੀ ਕਿੱਧਰ
55 ਦਿਨ ਹੋ ਗਏ ਜੀ ਵੀ ਅਸੀਂ ਧਰਨੇ ਤੇ
ਅੱਛਾ ਜੀ।
ਇਹ ਸਾਰਾ ਅੱਧੀ ਪੁਲਿਸ ਤਾਂ ਇੱਥੋਂ ਹਾਈ ਕੋਰਟ ਜਾਂਦੀ ਹੈ ਤੜਕੇ ਉਹ
ਇੱਕ ਮਿੰਟ ਜੀ।
55 ਦਿਨ ਹੋ ਗਏ 55 ਦਿਨ ਹੋ ਗਏ ਅਸੀਂ ਅੰਬੇਦਕਰ ਦੇ ਮੂਰਤੀ ਕੋਲੇ ਜਿਹੜਾ ਉੱਥੇ ਪਾਰਕ 'ਚ ਬੈਠੇ ਆ।
ਦੇਖੋ ਤੁਸੀਂ ਜਾ ਕੇ ਮਲੋਟ ਰੋਡ ਤੋਂ ਚੜ੍ਹਨਗੇ।